ਬਾਈ ਸਤਿ ਸ੍ਰੀ ਅਕਾਲ। ਆਹ ਕਹਿੰਦਾ ਵੀਡੀਓ ਮੈਂ ਦੇਖੀ ਯਾਰ, ਬਜ਼ੁਰਗ ਜਿਹਾ ਵਾਹਵਾ ਹੈ ਤਾਂ ਹੁਣ ਬਾਪੂ ਦੀ ਉਮਰ ਦਾ ਯਾਰ ਉਹ, ਹਨਾ, ਕੀ ਆਖੀਏ ਉਹਨੂੰ, ਸਿਆਣਾ ਬਿਆਣਾ ਬੰਦਾ ਹੈ। ਉਹਦੀਆਂ ਮੈਂ ਕਈ ਸਟੇਟਮੈਂਟਾਂ ਸੁਣੀਆਂ ਵੀਡੀਓ, ਕਦੇ ਆਖੂ ਜੀ ਰੱਬ ਹੈ ਨਹੀਂ, ਇਹਦਾ ਕੁਦਰਤ ਹੈ ਜੀ, ਇਹ ਬਾਬੇ ਨਾਨਕ ਆਮ ਬੰਦਾ ਸੀ, ਹਨਾ। ਯਾਰ ਜੇ ਦੋ ਅੱਖਰ ਪੜ੍ਹ ਗਿਆ ਤਾਂ ਯਾਰ ਹੁਣ ਉਹਨੂੰ ਐਂ ਲੱਗਦਾ ਵੀ ਸਾਰੀ ਦੁਨੀਆ ਕਮਲੀ ਹੈ ਖਾਨੀ। ਪਤਾ ਨਹੀਂ ਪੜ੍ਹਿਆ ਕਿ ਨਹੀਂ ਦੋ ਅੱਖਰ ਨਹੀਂ, ਪਰ ਬਜ਼ੁਰਗ ਹੈ, ਇਹਨੂੰ ਆਖੀਏ ਵੀ ਕੀ ਯਾਰ, ਬਸ ਸਿਆਣਾ ਬਿਆਣਾ ਬੰਦਾ ਹਨਾ, ਪਿਓ ਵਰਗਾ ਹੈਗਾ, ਪਰ ਗੱਲਾਂ ਇਹੋ ਜਿਹੀਆਂ ਕਰਦਾ ਲੋਕਾਂ ਤੋਂ। ਆਹ ਕਮੈਂਟ ਦੇਖੋ ਉਹਨੇ, ਇੰਨੀਆਂ ਲੋਕ ਗਾਲਾਂ ਦਿੰਦੇ ਆ ਯਾਰ, ਤੇ ਗਾਲਾਂ ਦੇਣ ਵਾਲੀਆਂ ਗੱਲਾਂ ਵੀ ਇਹੋ ਜਿਹੀਆਂ ਗਾਲਾਂ ਦੇਣ ਵਾਲੀਆਂ। ਬਾਬੇ ਨਾਨਕ ਨੇ ਕਿ ਪੰਜਾ ਲਾ ਕੇ ਪਹਾੜ ਰੋਕਤਾ, ਪੱਥਰ ਤੇ ਪੰਜਾ ਕਿਵੇਂ ਲੱਗ ਜੂਗਾ, ਬਿਨਾਂ ਸੀਸ ਤੋਂ ਕਿਵੇਂ ਲੜਿਆ ਜਾਊਗਾ? ਬਾਬਾ ਦੀਪ ਸਿੰਘ ਨੂੰ ਉਹ ਟਿੱਪਣੀ ਕਰੀ। ਕੁਛ ਤਾਂ ਇਹ ਪੱਤਰਕਾਰ ਵੀ ਰਹੇ ਜਿਹੇ ਨੇ ਯਾਰ ਵੀ ਇਹ ਵਿਊ ਲੈਣ ਦੇ ਮਾਰੇ ਉਹ ਜਿਵੇਂ ਕਹਿੰਦੇ ਨੇ ਕਿ ਛੇੜਨਾ ਹੁੰਦਾ ਕਿਸੇ ਨੂੰ, ਛੇੜ ਲੈਂਦੇ ਹਨਾ, ਉਹ ਉਹ ਵੀ ਉਹਨਾਂ ਦਾ ਵੀ ਇਹ ਇਹ ਠੱਕ ਠੱਕਾ ਕਹਿ ਲਓ, ਕਿਵੇਂ ਕਹਿ ਲਓ, ਉਹ ਉਹ ਹੈ। ਰਹੀ ਗੱਲ ਉਹਦੀ ਵੀ ਗਿਆਨ ਬਾਰੇ ਵੀ ਮੈਨੂੰ ਬਹੁਤਾ ਗਿਆਨ ਹੈ, ਇਹ ਤਾਂ ਉਹ ਖੂਹ ਦੇ ਡੱਡੂ ਵਾਲੀ ਗੱਲ ਹੈ। ਅੱਗੇ ਖੂਹ ਦੇ ਵਿੱਚ ਮਾਰੀ ਕਿ ਡੱਡੂ ਨੇ ਛਾਲ, ਬਗਲਾ ਕਹਿੰਦਾ ਆ ਚਲੀਏ ਕਿ ਮਾਨ ਸਰੋਵਰ ਤੇ। ਉਹ ਕਹਿੰਦਾ ਮਾਨ ਸਰੋਵਰ ਕਿੱਡਾ ਕੁ ਹੈਗਾ? ਉਹ ਕਹਿੰਦਾ ਬਹੁਤ ਵੱਡਾ। ਤੇ ਜਦੋਂ ਉਹ ਡੱਡੂ ਨੇ ਨਾ ਖੂਹ ਤੋਂ ਛਾਲ ਮਾਰੀ ਤਿੰਨ ਕੁ ਫੁੱਟ ਦੀ, ਕਹਿੰਦਾ ਐਡਾ ਕੁ ਹੋਊ ਮਾਨ ਸਰੋਵਰ? ਉਹ ਕਹਿੰਦਾ ਨਾ, ਬਾਹਲਾ ਵੱਡਾ। ਉਹਨੇ ਇੱਕ ਛਾਲ ਹੋਰ ਮਾਰੀ, ਵਿਚਾਲੇ ਵਗ ਗਿਆ ਖੂਹ ਦੇ, ਕਹਿੰਦਾ ਐਡਾ? ਕਹਿੰਦਾ ਨਾ, ਬਾਹਲਾ ਵੱਡਾ। ਇੱਕ ਛਾਲ ਹੋਰ ਮਾਰੀ, ਦੂਜੇ ਦੂਜੇ ਸਿਰੇ ਤੇ ਵਗ ਗਿਆ ਉਹ। ਉਦੋਂ ਬਾਅਦ ਡੱਡੂ ਕਹਿੰਦਾ ਵੀ ਐਡਾ ਹੋਊਗਾ ਮਾਨ ਸਰੋਵਰ? ਉਹ ਕਹਿੰਦਾ ਵੀ ਬਗਲਾ ਕਹਿੰਦਾ, ਹੰਸ ਕਹਿੰਦਾ, ਬਗਲਾ ਨਹੀਂ ਸੌਰੀ, ਹੰਸ ਕਹਿੰਦਾ ਵੀ ਬਾਹਲਾ ਵੱਡਾ ਮਾਨ ਸਰੋਵਰ ਤਾਂ ਯਾਰ। ਤੇ ਉਹ ਕਹਿੰਦਾ ਬਾਈ ਏਦੂੰ ਵੱਡਾ ਤਾਂ ਹੋ ਹੀ ਨਹੀਂ ਸਕਦਾ। ਕਿਉਂ? ਉਹ ਖੂਹ 'ਚ ਰਹਿਣ ਵਾਲਾ ਡੱਡੂ ਸੀ, ਉਹਨੂੰ ਖੂਹ ਦਾ ਹੀ ਪਤਾ ਸੀ, ਬਾਹਰ ਪਤਾ ਹੀ ਨਹੀਂ ਸੀਗਾ, ਠੀਕ ਹੈ ਨਾ। ਤੇ ਉਹ ਗੱਲ ਇਹਦੀ ਹੈ, ਕੋਈ ਚਾਰ ਜਮਾਤਾਂ ਪੜ੍ਹਿਆ ਹੋਊ, ਲਾ ਕਰਿਆ ਕਿ ਕੀ ਕਰਿਆ, ਮੈਂ ਨਾ ਬਹੁਤਾ ਉਹਦੇ ਬਾਰੇ ਜਾਣਦਾ ਨਹੀਂ। ਬਲਕੌਰ ਸਿੰਘ ਹੈ ਸ਼ਾਇਦ ਨਾਂ, ਚਮਕੌਰ ਹੈ ਕਿ ਬਲਕੌਰ ਹੈ, ਬਜ਼ੁਰਗ ਜਿਹਾ ਹੈਗਾ। ਤੇ ਉਦੋਂ ਪੱਤਰਕਾਰ ਬਾਈ ਇਹੋ ਜਿਹਾ ਅੱਜ ਕੱਲ੍ਹ ਯਾਰ ਪਤਾ ਹੀ ਨਹੀਂ ਟ੍ਰੈਂਡ ਹੀ ਚੱਲ ਗਿਆ। ਜਿੰਨੇ ਪੱਤਰਕਾਰ ਹੈਗੇ ਨਾ ਕੀ ਕਰਦੇ ਹੈਗੇ, ਇੱਕ ਖਬਰ ਨੂੰ ਘੋਟ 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 ਕੇ, ਆਹ ਖਬਰ ਹੈ ਜੀ, ਇਹ ਤੁਹਾਨੂੰ ਫੇਰ ਦੱਸਦੇ ਆ, ਆਹ ਤੁਹਾਨੂੰ ਫੇਰ ਦੱਸਦੇ ਆ, ਯਾਨੀ ਕਿ ਲੰਬੀ ਯਾਰ ਮੈਨੂੰ ਸਮਝ ਲੋਕਾਂ ਨੂੰ ਇਹ ਗੁੰਮਰਾਹ ਕਰਨ ਤੋਂ ਬਿਨਾਂ ਹੋਰ ਗੱਲ ਹੀ ਕੋਈ ਨਹੀਂ ਇਹਨਾਂ ਦੀ ਯਾਰ। ਇਹ ਕੋਈ ਗੱਲ ਹੈ ਯਾਰ? ਤੁਸੀਂ ਜੇ ਤੁਹਾਡੇ ਲੋਕ ਤੁਹਾਨੂੰ ਚਾਹਣਗੇ, ਤੁਹਾਨੂੰ ਵਿਊ ਤੁਹਾਡੇ ਆਉਣਗੇ, ਤਾਂ ਯਾਰ ਸਿੱਧੀ ਰੀਅਲ ਗੱਲ ਦੱਸ ਦਿਓ ਵੀ ਆਹ ਗੱਲ ਹੈ, ਆਹ ਖਬਰ ਹੈ, ਹਨਾ। ਜਿਵੇਂ ਬਹੁਤ ਪੱਤਰਕਾਰ ਬਹੁਤ ਵਧੀਆ ਨੇ ਯਾਰ, ਇਹ ਮੱਕੜ ਹੈ, ਮੈਂ ਇੱਕ ਦੋ ਦੇ ਨਾਂ ਹੀ ਜਾਣਦਾ, ਬਹੁਤਾ ਨਹੀਂ ਮੈਂ ਜਾਣਦਾ। ਤੇ ਵਿੱਚ ਤਾਂ ਐਸੀ ਆ ਗੱਲ ਨੂੰ ਘੋਟੀ ਜਾਣਗੇ ਜੀ, ਇਹ ਤੁਹਾਨੂੰ ਫੇਰ ਦੱਸਦੇ ਹਾਂ ਜੀ, ਇਹ ਆਹ ਬਹੁਤ ਵੱਡੀ ਖਬਰ ਆ ਜੀ, ਆਹ ਫਲਾਨੀ ਹੈ ਜੀ। ਯਾਰ ਕਿਉਂ ਲੋਕਾਂ ਨੂੰ ਗਪੌੜ ਮਾਰ ਰਹੇ ਹੋ ਤੁਸੀਂ? ਠੀਕ ਹੈ ਨਾ, ਉਹ ਆਪਦੀ ਇਮੇਜ ਖਰਾਬ ਕਰਦੇ, ਹੋਰ ਤਾਂ ਕੋਈ ਗੱਲ ਨਹੀਂ। ਲੋਕਾਂ ਨੇ ਬਿਨਾਂ ਗੱਲ ਤੋਂ ਹੀ ਆਲਾ ਦੇਖ ਕੇ ਯਾਰ ਭਾਵੇਂ ਦਾ ਕਿੱਥੇ ਰਹਿਣਾ, ਭਕਾਈ ਮਾਰਨ ਵਾਲੀ ਗੱਲ ਹੀ ਹੈ। ਤੋ ਜਿਵੇਂ ਇਹ ਹੈਗਾ ਵੀ ਇਹਦੇ ਪੱਥਰ 'ਤੇ ਪੰਜਾ ਕਿਵੇਂ ਲੱਗ ਗਿਆ, ਇਹ ਹੈ, ਲੋਕਾਂ ਨੂੰ ਇਹ ਵੀ ਗੁੰਮਰਾਹ ਹੀ ਕਰਦਾ ਯਾਰ, ਹੋਰ ਕੀ ਕਰਦਾ ਇਹ। ਜੇ ਜਿੰਨਾ ਕੁ ਤੂੰ ਪੜ੍ਹਿਆ ਹੈ, ਤੂੰ ਤਾਂ ਹੁਣ ਬਾਬੇ ਨਾਨਕ ਨੂੰ ਆਪਦੇ ਵਰਗੇ ਸਮਝਦਾ ਵੀ ਮੈਂ ਇੱਥੋਂ ਤੜਕੇ ਉੱਠਿਆ ਨਹੀਂ ਜਾਂਦਾ, ਮੈਂ ਉਹ ਨਹੀਂ ਕਰ ਸਕਦਾ। ਉਹ ਖੁਦ ਹੈ ਅਕਾਲ ਪੁਰਖ ਨਿਰੰਕਾਰ, ਹੈ ਨਾ, ਕੀ ਨਹੀਂ ਕਰ ਸਕਦਾ ਯਾਰ ਉਹ ਉਹ ਕਰ ਸਕਦਾ ਹੈ। ਇਹੋ ਜਿਹੇ ਲੋਕਾਂ ਤੋਂ ਯਾਰ ਪਰੇ ਰਹਿਣ ਦੀ ਕੋਸ਼ਿਸ਼ ਕਰੋ।